ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਸੋਨੂ ਕੌਰ ਬਾਰੇ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਉਹਨਾਂ ਦੇ ਰੰਗ ਤੇ ਕਮੈਂਟ ਆਉਂਦੇ ਨੇ ਤੇ ਹੁਣ ਉਹ ਬਹੁਤ ਹੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤੇ ਲੇਟੈਸਟ ਉਹਨਾਂ ਦਾ ਬਲੌਗ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਉਹਨਾਂ ਦੀ ਆਪਣੀ ਲਵ ਸਟੋਰੀ ਕੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਵੀ ਤੈਨੂੰ ਇਹੋ ਜਿਹੀ ਨੂੰ ਕਿਸੇ ਨੇ ਕਿਵੇਂ ਪਸੰਦ ਕਰ ਲਿਆ। ਉਹਨਾਂ ਨੇ ਉਸ ਦੇ ਵਿੱਚ ਦੱਸਿਆ ਕਿ ਵੀ ਜਿਹੜਾ ਉਹਨਾਂ ਦਾ ਰਿਸ਼ਤਾ ਏ, ਉਹਨਾਂ ਦੀ ਜਿਹੜੀ ਭੈਣ ਹੈ ਜਿੱਥੇ ਵਿਆਹੀ ਹੋਈ ਆ, ਉਹਨਾਂ ਦੇ ਦਿਓਰ ਨਾਲ ਹੀ ਤੈਅ ਹੋਇਆ ਏ। ਜਾਣੀ ਕਿ ਉਹਨਾਂ ਦਾ ਜਿਹੜਾ ਰਿਲੇਸ਼ਨ ਹੈ ਦੋ ਸਾਲ ਤੋਂ ਚੱਲ ਰਿਹਾ ਸੀ, ਇਸ ਲਈ ਉਹ ਉਹਨਾਂ ਦੇ ਨਾਲ ਜਾਣੀ ਕਿ ਈਜ਼ੀਲੀ ਘੁੰਮ ਫਿਰ ਸਕਦੇ ਨੇ, ਕਿਉਂਕਿ ਉਹਨਾਂ ਦਾ ਹਸਬੈਂਡ ਹੈ ਜਿਹੜਾ ਉਹਨਾਂ ਦੀ ਭੈਣ ਦਾ ਦਿਓਰ ਹੀ ਹੈ। ਇਸ ਲਈ ਉਹ ਵਿਆਹ ਹੈ ਜਿਹੜਾ ਆਪਣਾ ਤਿੰਨ ਚਾਰ ਸਾਲ ਬਾਅਦ ਵੀ ਕਰਵਾਉਣਗੇ। ਇਸੇ ਲਈ ਉਹਨਾਂ ਨੂੰ ਜ਼ਿਆਦਾ ਇਹ ਚੀਜ਼ਾਂ ਤੇ ਟਰੋਲ ਕੀਤਾ ਜਾ ਰਿਹਾ ਵੀ ਇਹ ਵਿਆਹ ਤੋਂ ਪਹਿਲਾਂ ਹੀ ਆਪਣੇ ਘਰ ਵਾਲੇ ਦੇ ਨਾਲ ਘੁੰਮਦੀ ਫਿਰਦੀ ਹੈ ਤੇ ਇਹਨੇ ਵਿਆਹ ਤੋਂ ਪਹਿਲਾਂ ਹੀ ਚੂੜਾ ਪਾ ਲਿਆ, ਜਦ ਕਿ ਉਹਨੇ ਉਸ ਵੀਡੀਓ ਦੇ ਵਿੱਚ ਦੱਸਿਆ ਵੀ ਜਿਹੜਾ ਉਸਨੇ ਚੂੜਾ ਪਾਇਆ ਸੀ ਉਹ ਉਹਦੀ ਅੰਗੇਜਮੈਂਟ ਦਾ ਚੂੜਾ ਹੈ। ਉਸਨੇ ਦੱਸਿਆ ਵੀ ਮੈਨੂੰ ਮੇਰੀ ਅੰਗੇਜਮੈਂਟ ਦੇ ਉੱਪਰ ਚੂੜੀਆਂ ਨਹੀਂ ਸੀ ਦਿੱਤੀਆਂ ਮੇਰੇ ਸਹੁਰਿਆਂ ਨੇ ਮੈਨੂੰ, ਜਦ ਕਿ ਚੂੜਾ ਪਾਇਆ ਸੀ। ਮੈਨੂੰ ਚੂੜਾ ਪਾਉਣ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਹੈ, ਇਸ ਲਈ ਮੈਂ ਕਦੇ-ਕਦੇ ਚੂੜਾ ਵੀ ਪਾ ਲੈਂਦੀ ਹਾਂ ਤੇ ਆਪਣੀ ਵੀਡੀਓ ਬਣਾ ਲੈਂਦੀ ਹਾਂ। ਬਟ ਉਹਨੂੰ ਇਹ ਵੀ ਕਿਹਾ ਜਾਂਦਾ ਵੀ ਫਿਰ ਤੂੰ ਜੇ ਵਿਆਹ ਕਰਵਾ ਲਿਆ ਤਾਂ ਸੰਧੂਰ ਕਿਉਂ ਨਹੀਂ ਪਾਉਂਦੀ? ਉਹਨੇ ਦੱਸਿਆ ਵੀ ਮੇਰਾ ਵਿਆਹ ਹਜੇ ਨਹੀਂ ਹੋਇਆ, ਜਸਟ ਅੰਗੇਜਮੈਂਟ ਹੀ ਹੋਈ ਹੈ, ਜਦੋਂ ਮੇਰਾ ਵਿਆਹ ਹੋ ਜਾਵੇਗਾ ਤਾਂ ਮੈਂ ਸੰਧੂਰ ਵੀ ਪਾਵਾਂਗੀ। ਇੱਥੋਂ ਤੱਕ ਕਿ ਸੋਨੂ ਕੌਰ ਨੇ ਇਹ ਵੀ ਕਿਹਾ ਵੀ ਮੈਨੂੰ ਸਾਰੇ ਇਹ ਗੱਲ ਕਹਿ ਦਿੰਦੇ ਨੇ ਵੀ ਤੇਰਾ ਘਰ ਵਾਲਾ ਤੇਰੀ ਭੈਣ ਦੇ ਨਾਲ ਰੀਲਾਂ ਕਾਹਤੋਂ ਪਾਉਂਦਾ ਹੈ, ਕਿਉਂ ਵੀਡੀਓਜ਼ ਬਣਾਉਂਦਾ ਹੈ। ਉਸਨੇ ਇਹ ਸੱਚਾਈ ਦੱਸੀ ਹੈ ਵੀ ਜਿਹੜੀ ਮੇਰੀ ਭੈਣ ਹੈ ਉਹ ਉਸਦੀ ਭਰਜਾਈ ਹੈ, ਇਸ ਲਈ ਉਹ ਉਹਦੇ ਘਰ ਦੇ ਵਿੱਚ ਹੀ ਰਹਿੰਦਾ ਹੈ, ਤਾਂ ਉਹਦੇ ਨਾਲ ਵੀਡੀਓਜ਼ ਨੇ ਜਿਹੜੀਆਂ ਪਾ ਦਿੰਦਾ ਹੈ। ਸੋਨੂ ਕੌਰ ਨੇ ਆਪਣੀ ਪੜ੍ਹਾਈ ਬਾਰੇ ਵੀ ਦੱਸਿਆ ਵੀ ਮੈਂ ਕਿੰਨਾ ਪੜ੍ਹੀ ਹਾਂ। ਉਸਨੇ ਦੱਸਿਆ ਵੀ ਮੈਂ ਬਾਰਾਂ ਪੜ੍ਹੀ ਹਾਂ, ਉਸ ਤੋਂ ਬਾਅਦ ਮੇਰੇ ਪਾਪਾ ਬਿਮਾਰ ਹੋ ਗਏ ਸੀ, ਜਿਸ ਤੋਂ ਬਾਅਦ ਮੈਂ ਪੜ੍ਹਾਈ ਹੈ ਜਿਹੜੀ ਕੰਟੀਨਿਊ ਨਹੀਂ ਰੱਖ ਸਕੀ, ਇਸ ਲਈ ਮੈਨੂੰ ਪੜ੍ਹਾਈ ਹੈ ਜਿਹੜੀ ਛੱਡਣੀ ਪਈ। ਇਹਨਾਂ ਦਾ ਜਿਹੜੇ ਪਰਿਵਾਰ ਦੀ ਸਥਿਤੀ ਸੀ, ਇਹ ਆਰਥਿਕ ਪੱਖੋਂ ਬਹੁਤ ਹੀ ਜ਼ਿਆਦਾ ਦੁਖੀ ਸਨ, ਜਿਸ ਕਾਰਨ ਇਸਨੇ ਸੋਸ਼ਲ ਮੀਡੀਆ ਤੇ ਆਉਣ ਦੀ ਸੋਚੀ ਤੇ ਉਸ ਤੇ ਆ ਕੇ ਇਸ ਨੂੰ ਬਹੁਤ ਹੀ ਜ਼ਿਆਦਾ ਤਰੱਕੀ ਮਿਲੀ, ਜਿਸ ਤੋਂ ਇਸਨੇ ਆਪਣੇ ਘਰ ਦਾ ਗੁਜ਼ਾਰਾ ਹੈ ਜਿਹੜਾ ਈਜ਼ੀਲੀ ਚੱਕ ਲਿਆ। ਤੇ ਇਸ ਲਈ ਇਸ ਨੂੰ ਕਮੈਂਟ ਬਹੁਤ ਆਉਂਦੇ ਨੇ ਵੀ ਤੂੰ ਆਪ ਸਜੀ ਧਜੀ ਫਿਰਦੀ ਆਂ ਤੇ ਤੂੰ ਬਾਥਰੂਮਾਂ ਦੇ ਗੇਟ ਤੱਕ ਨਹੀਂ ਲਵਾਏ ਜਾਂਦੇ। ਇਸ ਨੇ ਦੱਸਿਆ ਵੀ ਮੈਨੂੰ ਪਤਾ ਮੇਰੇ ਘਰ ਦੇ ਵਿੱਚ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੀ ਦੀ ਨਹੀਂ। ਜਦੋਂ ਮੈਨੂੰ ਠੀਕ ਲੱਗੂਗਾ ਮੈਂ ਆਪਣੇ ਘਰ ਲਈ ਜੋ ਕੁਝ ਵੀ ਲੈਣਾ ਹੈ ਮੈਂ ਆਪ ਹੀ ਲੈ ਲਵਾਂਗੀ। ਮੈਨੂੰ ਕੋਈ ਹੋਰ ਇਹੋ ਜਿਹੇ ਕਮੈਂਟ ਕਰਕੇ ਮੈਨੂੰ ਮੇਰੇ ਘਰ ਬਾਰੇ ਕੁਝ ਨਾ ਦੱਸੇ। ਸੋਨੂ ਕੌਰ ਨੂੰ ਅਜਿਹੇ ਵੀ ਕਮੈਂਟ ਕੀਤੇ ਜਾਂਦੇ ਨੇ ਵੀ ਇਹ ਆਪਣੇ ਘਰ ਵਾਲੇ ਨੂੰ ਵਿਆਹ ਤੋਂ ਪਹਿਲਾਂ ਹੀ ਲੈ ਕੇ ਆਪਣੀ ਭੈਣ ਦੇ ਘਰੇ ਵੀ ਚਲੀ ਜਾਂਦੀ ਹੈ, ਜਦ ਕਿ ਉਸਨੇ ਦੱਸਿਆ ਵੀ ਜਿਹੜੀ ਉਹਦੀ ਭੈਣ ਹੈ ਉਸਦੇ ਘਰ ਵਾਲੇ ਦੀ ਹੀ ਭਰਜਾਈ ਹੈ, ਇਸ ਲਈ ਇਹ ਉੱਥੇ ਜਾਂਦੀ ਹੈ। ਤੇ ਇਸ ਨੂੰ ਇਹ ਵੀ ਕਹਿ ਦਿੱਤਾ ਜਾਂਦਾ ਵੀ ਇਹ ਆਪਣੇ ਸਹੁਰੇ ਪਹਿਲਾਂ ਹੀ ਜਾਂਦੀ ਹੈ। ਉਸਨੇ ਦੱਸਿਆ ਵੀ ਮੇਰੇ ਸਹੁਰੇ ਹੀ ਮੇਰੀ ਭੈਣ ਵਿਆਹੀ ਹੋਈ ਹੈ, ਇਸ ਲਈ ਹੀ ਮੈਂ ਉੱਥੇ ਜਾਂਦੀ ਹਾਂ ਤੇ ਇਸ ਲਈ ਮੈਨੂੰ ਕੋਈ ਵੀ ਮਾੜੇ ਕਮੈਂਟ ਨਾ ਕਰੇ।